ਉਹ ਚੱਲ ਪਈ ਉਹ ਕਿਤੇ।
ਇਹ ਕਿੱਥੇ ਤੁਰ ਪਈ ਐ?
ਜ਼ੋਰ ਦੀ ਪੁੱਛ ਮਾੜਾ ਜਿਹਾ, ਜ਼ੋਰ ਦੀ।
ਨਾ ਇਹਨੇ ਪੁੱਛਣਾ ਨਾ ਗਿੱਛਣਾ ਕਿਸੇ ਤੋਂ, ਚੁੱਪ ਕਰਕੇ ਤੁਰ ਪੈਂਦੀ ਐ। ਤੈਨੂੰ ਸ਼ਰਮ ਨਹੀਂ ਆਉਂਦੀ? ਦੱਸ ਕੇ ਤਾਂ ਬੰਦਾ ਜਾਵੇ।
ਆਹ ਚੱਲੀ ਕਿੱਥੇ ਆ?
ਨਹੀਂ, ਮੈਂ ਦੱਸ ਘਰੋਂ ਬਾਹਰ ਨਿਕਲ ਹੀ ਨਹੀਂ ਸਕਦੀ?
ਨਿਕਲ ਨਹੀਂ ਸਕਦੀ, ਦੱਸ ਕੇ ਨਹੀਂ ਜਾ ਸਕਦੀ?
ਜਦੋਂ ਆਪ ਤੁਰਨ ਜੋਗੇ ਸੀ ਨਾ, ਉਦੋਂ ਸਾਰਾ ਦਿਨ ਹੀ ਘਰ ਬਹਿਣਾ।
ਆਹ, ਦੱਸ ਕੇ ਨਹੀਂ ਜਾਣਾ?
ਦੱਸਿਆ ਤੇ ਪੁਆੜੇ ਵੀ ਤੇ ਦੱਸਿਆ ਤੇ ਫਿਰ ਉਹ ਹੋਣੀ ਕੁੱਤੇ ਖਾਣੀ ਜਿਹੜੀ।
ਚੋਰਾਂ ਵਾਂਗ ਚੱਲ ਲੈਂਦੀ ਚੁੱਪ ਕਰਕੇ।
ਕੰਮ ਚੋਰੀ ਵਾਲੇ ਹੁੰਦੇ ਤੇ।
ਆਹ ਬਸ ਦੱਸ ਕੇ ਤੇ ਜਾ ਕਮ ਸੇ ਕਮ ਮੰਮੀ।
ਆਪ ਕੋਈ ਪੁੱਛੇ ਤਾਂ ਮੈਂ ਕੀ ਦੱਸਾਂ ਕਿਸੇ ਨੂੰ ਕਿੱਥੇ ਗਈ
ਆਹੋ, ਵੀ ਕਿੱਥੇ ਗਈ। ਕੋਈ ਨੋਟ ਫੜੇ, ਨੋਟ, ਨੋਟ।
ਨੋਟ ਉਹ
ਮੇਰੇ ਹਿਸਾਬ ਨਾਲ ਬਾਪੂ ਦੇ ਕੇ ਗਿਆ ਈ।
ਉਹ ਦੇ ਜਾਂਦਾ ਆ, ਇਹ ਬੜੇ ਚਲਾਕ ਆ ਆਪਾਂ ਵਿੱਚ ਹੀ।
ਦੇਖ ਲਾ।
ਲੜ ਪੈਂਦੀ ਆ।
ਸਾਨੂੰ ਨਹੀਂ ਪੁੱਛਦਾ ਕੋਈ ਵੀ।
ਪੈਸੇ ਲੱਭਦੀ ਆ, ਪੈਸੇ ਨੂੰ ਤਾਂ ਲੱਭਦੀ, ਹੁਣ ਭੈਣ ਚੋ ਪੈਸੇ ਨਹੀਂ ਦੇਣੇ।
ਆ ਦੇਖ ਲਾ।
ਤੇਰਾ ਦਿੰਦਾ ਫੇਰ।
ਮੈਂ ਤਾਂ
ਗੱਲ ਸੁਣ, ਆ ਇੰਨਾ ਸੇਕ ਹੈ ਨਾ, ਬਾਹਰ ਬਹਿਣਾ, ਮੇਰੀ ਰਾਖੀ ਰੱਖਣੀ ਵੀ ਕਿਤੇ ਘਰੋਂ ਬੂਹੇ
ਆ ਰੱਖਣੀ ਆ।
ਏਦਾਂ ਹੀ ਰੱਖਣੀ ਤੇਰੀ ਰਾਖੀ, ਮੈਂ ਏਦਾਂ ਹੀ ਰੱਖਣੀ ਹੈ, ਮੈਂ ਨਹੀਂ ਜਾਣ ਦੇਣਾ ਤੈਨੂੰ।
ਨਹੀਂ, ਹੁਣ ਤੇ ਮੈਂ ਹੁਣ ਹੋ ਗਈ ਪੋਤਿਆਂ ਵਾਲੀ ਸੁੱਖ ਨਾਲ, ਹੈ ਨਾ? ਤੇ ਮੇਰਾ ਵੀ ਜੀ ਕਰਦਾ ਵੀ ਸਾਰੀ ਉਮਰ ਤੇ ਨਿਕਲੀ ਨਹੀਂ ਬਾਹਰ, ਤੇ ਮੈਂ ਕਿਤੇ 2 ਮਿੰਟ ਮੈਂ ਵੀ ਆਪਣੀ ਸਹੇਲੀ ਕੋਲ ਕਿਸੇ ਕਿਤੇ ਪਸੰਦ ਦਾ ਕੋਈ ਕੱਪੜਾ ਲੈ ਆਵਾਂ ਸੋਹਣਾ।
ਦੱਸ ਕੇ ਜਾ।
ਦੱਸ।
ਕੱਪੜਿਆਂ ਨਾਲ ਤੈਨੂੰ ਰੱਜ ਹੈ ਨੀ ਗਾ। ਕੱਪੜਾ ਨਾ ਇਹਨੂੰ ਜੁੱਤੀਆਂ ਨਾਲ ਰੱਜ, ਨਾ ਇਹਨੂੰ ਕੱਪੜਿਆਂ ਨਾਲ ਰੱਜ। ਨਹੀਂ, ਤੂੰ ਕਿੱਥੇ ਗਈ ਹੈ? ਹੈਂ? ਮੈਨੂੰ ਕੀ ਪਤਾ, ਤੂੰ ਬੜੀਆਂ ਖਰੀਦਣ ਗਈ ਹੈ, ਮੈਨੂੰ ਕੀ ਪਤਾ।
ਤੇ ਹੁਣ ਬੜੀਆਂ ਖਰੀਦਣ ਜੀ ਨਹੀਂ ਕਰਦਾ?
ਆਹੋ। ਨਾ ਕੇ ਜਾ, ਦਫਾ ਹੋ ਮੇਰੀ ਵੱਲ, ਜਿੱਥੇ ਮਰਜ਼ੀ ਜਾ, ਮੇਰਾ ਕੀ ਕਰਦਾ ਤੂੰ?
ਹਾਂ।
ਜਾ, ਚੱਲ ਜਾ।
ਮੇਰੀ ਗੱਲ।